ਮੈਂ ਝਾੜੂ ਲਾਵਾਂ। ਇਹ ਇੱਥੇ ਕਿੱਦਾਂ ਖੜੀ ਹੈ ਤੇ ਮੰਮੀ ਨੂੰ ਕਹਿੰਦੀ ਮੈਂ ਨੋਟਸ ਲੈਣ ਚੱਲੀ। ਇਹ ਤੇ ਕੋਈ ਮੁੰਡੇ ਨਾਲ ਗੱਲਾਂ ਕਰਨ ਡਈ ਹੈ।
ਤੇ ਆ ਜਾ ਚੱਲੀਏ ਫਿਰ, ਚਾਹ ਪਾਣੀ ਪਿਲਾਵਾਂ ਮੈਂ।
ਨਹੀਂ, ਕੋਈ ਨਹੀਂ, ਮਿਲਦੇ ਆ ਫੇਰ, ਫੇਰ ਆਉਂਗਾ।
ਹੁਣ ਮੇਰੇ ਹੱਥ ਸਬੂਤ, ਹੁਣ ਮੰਮੀ ਨੂੰ ਮੈਂ ਦੱਸ ਕੇ ਆਉਂਦੀ ਜਰਾ।
ਭਾਬੀ, ਇਹਨੂੰ ਡਿਲੀਟ ਕਰ ਦੇ ਸਿੱਧੀ ਤਰ੍ਹਾਂ।
ਨਹੀਂ ਕਰਨਾ। ਚੱਲ ਅੰਦਰ ਦਫਾ ਹੋ, ਚੱਲ। ਆਹ ਤੂੰ ਜਿਹੜਾ ਨਵਾਂ ਪਖੰਡ ਫੜਿਆ ਹੈ, ਨਵਾਂ ਚੰਨ ਚੜਾਣ ਬਹਿ ਗਈ।
ਕੋਈ ਗੱਲ ਨਹੀਂ, ਦੱਸਦੀ ਆ ਮੈਂ ਡੈਡੀ ਨੂੰ ਹੁਣੀ।
ਕੀ ਦੱਸਣਾ ਤੂੰ? ਚੱਲ ਅੰਦਰ, ਬੋਲਣਾ ਨਹੀਂ ਜ਼ਿਆਦਾ ਮੇਰੇ ਸਾਹਮਣੇ, ਤੈਨੂੰ ਜ਼ਿਆਦਾ ਖੁੱਲ ਦਿੱਤੀ ਐ ਮੈਂ।
ਨਾ ਖੁਸ਼ ਹੋ ਗਈ ਹੁੰਦੀ ਭਾਬੀ।
ਮੈਂ ਇਹਦੇ ਵਿੱਚ ਕਦਾ ਖੁਸ਼ ਹੋਣਾ, ਮੈਂ ਮਾਂ ਨੂੰ ਦੱਸਣਾ ਆਣ ਕੇ।
ਤੂੰ ਫੇਰ ਨਹੀਂ ਟਲਦੀ, ਬਾਰ ਬਾਰ ਉਹਨੂੰ ਕਹੀ ਜੰਨੀ ਆ ਤੂੰ। ਅੰਦਰ ਚੱਲ, ਚੱਲ। ਬੜੀ ਭੂਹੇ ਚੜੀ ਆ ਇਹ, ਹੈ ਨਵੇਂ ਹੀ ਕੰਮ ਕਰਨ ਬਹਿ ਗਈ ਇਹ।
ਨੋਟਸਾਂ ਦਾ ਤੇ ਬਹਾਨਾ ਹੀ, ਨੋਟਸ ਦਾ ਤੇ ਬਹਾਨਾ ਹੀ ਆ ਬਸ। ਚੱਲ ਗਈ ਜਾਣ।
ਕੋਈ ਨਹੀਂ, ਦੱਸਦੀ ਆ ਇਹਨੂੰ ਮੈਂ।
ਇਹ ਤੁਸੀਂ ਕਰੋ ਹੁਣ ਡੈਡੀ ਨਾਲ ਗੱਲ ਕਰੋ।
ਆਹ ਕੋਈ ਨਹੀਂ, ਕਰਦੀ ਆ ਪਹਿਲਾਂ ਇਹਦੇ ਪਿਓ ਨਾਲ ਗੱਲ, ਫੇਰ ਕਰਦੀ ਕਿਸੇ ਹੋਰ ਨੂੰ ਵੀ ਫੋਨ। ਆਹੋ, ਵੱਢਦੀ ਆ ਇਹਦਾ ਫਾਹਾ।
ਨਹੀਂ ਮੰਮੀ, ਗੱਲ ਕਰਨੀ ਪੈਣੀ ਡੈਡੀ ਦੇ ਨਾਲ। ਇਹ ਮੂੰਹੇ ਚੜੀ, ਇਹਨੂੰ ਪੜ੍ਹਾਉਣ ਦੇ, ਇਸ ਕਰਕੇ ਥੋੜਾ ਪੜ੍ਹਾਉਂਦੇ।
ਆਹ ਨਹੀਂ, ਇਹਦਾ ਕਾਲਜ ਜਾਣਾ ਪਹਿਲਾਂ ਬੰਦ ਕਰਨਾ ਮੈਂ। ਇਹਨੇ ਕਿਹੜਾ ਡੀਸੀ ਲੱਗਣਾ ਪੜ੍ਹ ਕੇ?
ਆਹੋ,
ਇਹੀ ਕੰਮ ਕਰਨੇ ਜਿਹੜੇ ਅੱਜ ਕਰਕੇ ਆਈ ਆ। ਹੈਂ,
ਉਹੀ ਤੇ ਕਹਿੰਦੇ, ਐਵੇਂ ਗੱਲਾਂ ਸੁਣਨੀਆਂ ਕਿਸੇ ਦੀਆਂ, ਤੁਹਾਡੇ ਮੁੰਡੇ ਨੇ ਵੀ ਗੁੱਸੇ ਹੋਣਾ।
ਮਰ ਗਈ ਮੈਂ ਇਹਦੀ ਸਾਈਡ ਲੈ ਲੈ ਕੇ ਵੀ ਚੱਲ ਹੋਊ ਫੇਰ, ਹੋਊ ਫੇਰ, ਕੁੜੀ ਆ ਬਗਾਨਾ ਘਰ, ਅੱਗੇ ਖਣੀ ਕਿੱਦਾਂ ਦਾ ਮਿਲਣਾ ਕਿੱਦਾਂ ਦਾ ਨਹੀਂ। ਹੈਂ, ਇਹਨੇ ਤਾਂ ਸ਼ਰਮ ਹੀ ਲਾਈ ਆ।
ਦੇਖ ਲੈ ਮੰਮੀ ਕਿੱਦਾਂ ਕਰਦੀ, ਜਿੰਨ ਚਿਰ ਵੀਡੀਓ ਦਿਖਾਈ ਨਹੀਂ ਉਨ ਚਿਰ ਮੰਨੀ ਨਹੀਂ। ਮੈਂ ਕਹਿੰਦੀ ਕਿਹੜੇ ਮੁੰਡੇ ਨਾਲ ਗੱਲ ਕਰਦੀ, ਕਿਹੜੇ ਮੁੰਡੇ ਨਾਲ ਗੱਲ ਕਰਦੀ। ਹੈਂ ਵੇਖ ਸੀ ਤੂੰ, ਹੈਂ
ਆਹੋ, ਉਹੀ ਤੇ ਗੱਲ ਆ। ਹੈਂ, ਮੈਨੂੰ ਵੀ ਕਹਿੰਦੀ ਇਹ ਜੀ ਮੈਂ ਜੱਸ ਕੋਲ ਚੱਲੀ ਨੋਟ ਲੈਣ।
ਆਹ ਦੇਖ ਲੈ ਇਹਦੀਆਂ ਗੱਲਾਂ, ਇਹਨੂੰ ਪੜ੍ਹਨ ਵਾਸਤੇ ਇਹ ਚੰਗੀ ਆ, ਇਹ ਮੁੰਡਿਆਂ ਕੋਲੋਂ ਨੋਟਸ ਜਿਹੜੇ ਮੁੰਡਿਆਂ ਨਾਲ ਗੱਲਾਂ ਕਰਦੀ ਫਿਰਦੀ ਆ ਉਦਾਂ ਹੀ।
ਹੈਂ, ਨੋਟਸ ਚੰਗੇ ਲੈਣ ਗਈ ਇਹ। ਕੋਈ ਨਹੀਂ, ਕਰਦੀ ਆ ਮੈਂ ਫੋਨ।
ਤੁਸੀਂ ਕਰੋ ਜਰਾ ਗੱਲ ਡੈਡੀ ਨਾਲ ਗੱਲ, ਫਿਰ ਪਤਾ ਕਰਦੇ, ਫਿਰ ਲੱਭੋ ਇਹਦਾ ਕਿਤੇ, ਜਲਦੀ ਜਲਦੀ ਫਾਹਾ ਵੱਢੋ ਇਹਦਾ ਕਿਤੇ। ਇਹੀ ਹਾਲ ਰਿਹਾ ਤੇ ਫਿਰ ਬਸ ਔਖਾ ਹੋ ਗਿਆ।
ਹੈਲੋ। ਸੱਚੀ ਇਸ ਕੁੜੀ ਨੇ ਤੇ ਅੱਜ ਹੱਦ ਹੀ ਕਰ ਦਿੱਤੀ ਹੈ, ਸਾਰੀਆਂ ਹੱਦਾਂ ਪਾਰ ਕਰ ਗਈ ਇਹ। ਹੈਂ, ਮੈਨੂੰ ਇੰਨਾ ਯਕੀਨ ਸੀ ਇਹਦੇ ਤੇ, ਪਰ ਪਤਾ ਨਹੀਂ।
ਮੰਮੀ ਕਿੱਦਾਂ ਹੋਈ ਡੈਡੀ ਨਾਲ ਗੱਲ?
ਆਹੋ, ਕੀਤੀ ਹੈ ਰੂਬੀ ਮੈਂ ਗੱਲ, ਤੇ ਕਹਿੰਦੇ ਕੋਈ ਨਹੀਂ, ਮੈਂ ਇਹਨੂੰ ਫੋਨ ਕਰਕੇ ਪੁੱਛਦਾ ਮੈਂ।
ਹਾਂ, ਕੀ ਕਹਿੰਦੇ? ਅੱਛਾ।
ਤੇ ਤੂੰ ਇਦਾਂ ਕਰ ਰੂਬੀ, ਤੇਰੀ ਰਿਸ਼ਤੇਦਾਰੀ 'ਚ ਹੈ ਨਹੀਂ ਕੋਈ ਮੁੰਡਾ ਮੰਡਾ, ਦੇਖੋ ਕਿਤੇ। ਹੈਂ,
ਮੰਮੀ, ਰਿਸ਼ਤੇਦਾਰ 'ਚ ਮੁੰਡਾ ਤੇ ਹੈਗਾ ਵਾ, ਮੰਮੀ ਨਾਲ ਗੱਲ ਕਰਦੀ ਮੈਂ ਪਿੰਡ।
ਤੂੰ ਇਦਾਂ ਕਰ, ਕਰ ਆਪਣੀ ਮੰਮੀ ਨੂੰ ਫੋਨ, ਜਿੰਨੀ ਜਲਦੀ ਹੋ ਸਕਦਾ ਨਾ ਇਹਦਾ ਤੇ ਫਾਹਾ ਨਵੇੜਾ ਮੈਂ ਇਹਨੂੰ ਵਿਆਹ ਕੇ ਤੇ ਇਹਨੂੰ ਅਗਲੇ ਘਰ ਤੋਰ।
ਹਾਂ
ਹੈਂ,
ਚੱਲ ਮੰਮੀ ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਮੈਂ ਕਰਦੀ ਮੰਮੀ ਨਾਲ ਗੱਲ, ਫਿਰ ਵੱਢਦੇ ਇਹਦਾ ਫਾਹਾ।
ਦੇ ਰੂਬੀ, ਮੈਨੂੰ ਇਹਦੇ ਤੇ ਇੰਨਾ ਯਕੀਨ ਸੀ ਨਾ।
ਆਹੋ ਮੰਮੀ, ਮੈਂ ਤੁਹਾਨੂੰ ਕਹਿੰਦੀ, ਤੁਸੀਂ ਮੈਨੂੰ ਅੱਗੇ ਪੈਂਦੇ ਸੀਗੇ।
ਹੈਂ, ਮੈਂ ਕਿਹਾ ਚੱਲ ਹੋਊ ਫੇਰ ਨਿਆਣੀ ਆ।
ਮੈਂ ਤੁਹਾਨੂੰ ਕਿਹਾ, ਮੈਂ ਦੇਖਿਆ, ਮੈਂ ਇੱਕ ਉਦਣ ਵੀ ਮੈਂ ਇਸੇ ਕਰਕੇ ਕੁੜੀ ਕੋਲ ਫੋਨ ਖੋਇਆ ਇਹਨੇ।
ਹੈਂ,
ਉਸ ਦਿਨ ਵੀ ਤੁਸੀਂ ਗੁੱਸਾ ਕਰਦੇ ਵੀ ਚੱਲ ਤੂੰ ਨਾ ਬੋਲ, ਕਹਿੰਦੀ ਕੋਈ ਨਹੀਂ ਕੁੜੀ ਨਾਲ। ਇਹਨੇ ਕੁੜੀ ਤੋਂ ਏਦਾਂ ਫੋਨ ਖੋਇਆ ਜਿਹਦਾ ਵੀ ਕੀ ਹੁੰਦਾ, ਜੇ ਵਿੱਚ ਕੁਛ ਸੀਗਾ ਤਾਂ ਕੁੜੀ ਤੋਂ ਫੋਨ ਖੋਹ ਲੈਂਦੇ। ਉਹ ਤੇ ਲੋਕ ਲੱਗਾ ਸੀ, ਉਹਨੇ ਦੇਖਿਆ ਨਹੀਂ।
ਉਹੀ ਹੈ ਨਾ, ਦੇਖ ਹੁਣ ਬਾਹਰ ਕਿੰਨੇ ਲੋਕਾਂ ਨੇ ਦੇਖਿਆ ਹੋਣਾ ਇਹਨੂੰ। ਹੈਂ, ਇਹਨੇ ਤਾਂ ਸਾਡੀ ਨੱਕ ਵਢਾ ਕੇ ਰੱਖ ਦਿੱਤੀ।
ਆਹੋ, ਚੰਗਾ ਥੋੜਾ ਕਹਿਣਾ, ਉਹਨੇ ਕਹਿਣਾ ਲੈ ਫਲਾਨੇ ਦੀ ਕੁੜੀ ਏਦਾਂ ਬੈਠੀ।
ਕੀ ਲੋਕੀ ਕਹਿਣਾ ਵੀ ਇਹਨੀ ਕੁੜੀ ਇਦਾਂ ਵਿਗਾੜੀ ਹੈ ਇਹਨੀ ਕੁੜੀ।
ਆਹੋ, ਅਸੀਂ ਕਿਸੇ ਗੱਲ ਤੋਂ ਇਹਨੂੰ ਰੋਕੀ ਨਹੀਂ ਟੋਕੀ ਨਹੀਂ, ਜਿੱਦਾਂ ਦਾ ਖਾਲਾ ਪਾਲਿਆ, ਨਾ ਕੋਈ ਇਹ ਕੰਮ ਕਾਰ ਕਰਦੀ ਨਾ ਕੋਈ ਕੁਛ।
ਹੈਂ,
ਅਸੀਂ ਜੇ ਕਹਿੰਦੇ ਕੰਮ ਸਿੱਖ ਲੈ ਤੇ ਨਾ।
ਮੈਨੂੰ ਇੰਨਾ ਯਕੀਨ ਸੀ ਇਹਦੇ ਤੇ, ਤੇ ਇਹਨੇ ਦੇਖੇ ਇਹ ਕੰਮ ਕੀਤਾ।
ਨਾ।
ਹੈ ਕਿੱਥੇ ਆ ਹੁਣ ਇਹ?
ਉਹ ਤੇ ਉੱਥੇ ਬੈਠੀ ਹੈ ਅੰਦਰ।
ਬੈਠੀ ਰਹਿਣ ਦੇ ਨੂੰ।
ਨਾ।
ਆਹੋ, ਤੂੰ ਇਦਾਂ ਕਰ, ਆਪਣੀ ਮੰਮੀ ਨੂੰ ਸ਼ਾਮੀ ਕਰ ਫੋਨ ਤੇ ਪੁੱਛ ਲੈ, ਗੱਲਬਾਤ ਕਰ ਲੈ ਜਿੰਨੀ ਜਲਦੀ ਹੋ ਸਕਦਾ। ਮੈਂ ਤੇ ਇਹਦਾ ਫਾਹਾ ਨਵੇੜਨਾ ਹੁਣ। ਆਹ ਉਹ ਵੱਡੀ ਹੈ ਨਾ ਆਪਣੇ ਘਰ ਰਸਦੀ ਵਸਦੀ।
ਚਲੋ ਕੋਈ ਨਹੀਂ, ਮੈਂ ਕਰਦੀ ਮੰਮੀ ਨਾਲ ਗੱਲ। ਉਹੀ ਤੇ ਕਹਿੰਦੇ ਆ ਵੀ ਉਹ ਬੜੀ ਸੋਹਣੀ ਦੀਦੀ ਵੱਲੋਂ ਕੋਈ ਸਾਨੂੰ ਕੰਪਲੇਨ ਨਹੀਂ ਹੈ, ਨਾ ਕੋਈ ਉਹਨੂੰ ਰਸੋਈ ਵੱਲੋਂ ਕੰਪਲੇਨ ਨਾ ਕੁਛ।
ਹੈਂ ਆਹੋ। ਹੈਂ
ਇਹਦੇ ਤੇ ਰਸੋਈ ਵੱਲੋਂ ਵੀ ਕੰਪਲੇਨ ਆਈ ਜਾਣੀ ਆ ਸਾਨੂੰ।
ਚੱਲ ਤੂੰ ਇਦਾਂ ਕਰ, ਗੱਲ ਕਰ, ਦੇਖੀ ਜੇ ਬੰਦੇ ਵਧੀਆ ਹੈਗੇ ਆ ਤੇ ਗੱਲਬਾਤ ਕਰੋ ਤੇ ਛੇਤੀ ਛੇਤੀ ਇਹਦਾ ਫਾਹਾ ਨਿਬੇੜਨਾ ਮੈਂ।
ਚੱਲ ਕੋਈ ਨਹੀਂ, ਮੈਂ ਕਰਦੀ ਗੱਲ। ਹੋਰ।
ਆਹੋ।
ਯਾਰ ਮੰਮੀ ਪਿੱਛੇ ਪਈ ਕਿੱਦਾਂ ਦੀਦੀ ਕੋਲ ਚੱਲੀਏ, ਦੀਦੀ ਕੋਲ ਚੱਲੀਏ, ਰਿਸ਼ਤੇ ਦਾ ਕਹਿੰਦੀ ਸੀ। ਮੇਰਾ ਤੇ ਬਿਲਕੁਲ ਮਨ ਨਹੀਂ ਹੈਗਾ ਜਾਣ ਦਾ। ਹੁਣ ਉਹ ਭਾਬੀ ਪਤਾ ਨਹੀਂ ਆਪ ਹੀ ਮਨਾ ਕਰਤਾ ਕਿ ਉਹਨੇ ਕੀਤਾ ਭੈਣ ਉਹਦੀ ਨੇ। ਮੈਨੂੰ ਤਾਂ ਨਹੀਂ ਲੱਗਦਾ ਉਹਦੀ ਭੈਣ ਨੇ ਮਨਾ ਕੀਤਾ ਹੋਊ।
ਹੈਲੋ, ਹਾਂ ਕਿੱਦਾਂ ਪ੍ਰੀਤੀ? ਹਾਂ ਠੀਕ ਆ, ਆਪਣਾ ਵੀ ਵਧੀਆ। ਤੂੰ ਮੁੜ ਕੇ ਜਿੱਦਣ ਦੀ ਗਈ ਆ ਫੋਨ ਹੀ ਨਹੀਂ ਕੀਤਾ, ਮੈਂ ਤੇਰਾ ਫੋਨ ਉਡੀਕਣ ਡਈ ਸੀਗੀ। ਨਾਰਾਜ਼ ਆ ਹਜੇ ਵੀ ਸਾਡੇ ਨਾਲ? ਅੱਛਾ ਅੱਛਾ, ਮੈਂ ਤਾਂ ਕਿਹਾ ਖਰੇ ਪ੍ਰੀਤੀ ਨਾਰਾਜ਼ ਹੀ ਹੋ ਗਈ ਆ। ਆਹੋ, ਮੈਂ ਨਾ ਆਉਣਾ ਸੀਗਾ, ਮੈਂ ਕਿਹਾ ਚੱਲ ਪ੍ਰੀਤੀ ਕੋਲ ਜਾ ਆਉਂਦੇ, ਤੇਰੀ ਭਾਬੀ ਵੀ ਹੈ ਨਹੀਂ ਘਰ ਤੇ ਉਹ ਆਪਣੇ ਪੇਕਿਆਂ ਦੇ ਗਈ ਆ, ਨਿਆਣਿਆਂ ਨੂੰ ਵੀ ਨਾਲ ਲੈ ਗਈ, ਤੇ ਮੇਰਾ ਦਿਲ ਜਿਹਾ ਨਹੀਂ ਲੱਗਣ ਡਿਆ ਸੀਗਾ।
ਕਿੰਨੀ ਸੋਹਣੀ ਜਦੋਂ ਆਉਂਦੀ ਤੇ ਬੜੇ ਸੋਹਣੀ ਹੱਸ ਹੁੱਸ ਕੇ ਬੋਲਦੀ ਹੁੰਦੀ ਸੀ, ਹੈਂ। ਤੇ ਪਤਾ ਨਹੀਂ ਹੁਣ ਭਾਬੀ ਨੇ ਮਨਾ ਕਰਤਾ ਮੈਨੂੰ ਲੱਗਦਾ। ਮੰਮੀ ਸਹੀ ਗੱਲ ਕਹਿੰਦੀ ਸੀ, ਉੱਦਾਂ ਹੀ ਸਿਆਣੀ ਬਣਦੀ, ਚੰਗੀ ਬਣਦੀ ਏ। ਮੇਰਾ ਜੀਅ ਤੇ ਨਹੀਂ ਕਰਦਾ ਹੁਣ। ਮੇਰਾ ਤੇ ਇਰਾਦਾ ਹੀ ਇੱਕ ਵੀ ਮੈਂ ਰੇਖਾ ਨੂੰ ਮੈਂ ਖੁਦ ਪੁੱਛਾਂ, ਪਰ ਛੱਡ ਯਾਰ, ਕੀ ਕਹਿਣਾ ਉਹਨੂੰ ਵੀ। ਦੀਦੀ ਕੋਲ ਜਾ ਕੇ ਪੁੱਛਦੇ ਹੁਣ ਕੀ ਬਣਦੀ ਗੱਲਬਾਤ ਉੱਥੇ ਹੁੰਦੀ।
ਤੇ ਮੈਂ ਤੇ ਮਨੀ ਨੇ ਸਲਾਹ ਬਣਾਈ ਆ, ਮੈਂ ਕਿਹਾ ਚੱਲ ਵੀ ਅੱਜ ਪ੍ਰੀਤੀ ਕੋਲੇ ਚੱਲ ਜਾਂਦੇ ਹਾਂ, ਨਾਲੇ ਮੈਂ ਕਿਹਾ ਜਾ ਕੇ ਉਹਦੇ ਕੋਲ ਗੱਲਬਾਤ ਕਰ ਆਉਂਦੇ ਹਾਂ। ਆਹੋ ਬਸ ਤਿਆਰ ਹੀ ਆ, ਤਿਆਰ ਹੋ ਕੇ ਮੈਂ ਤੈਨੂੰ ਫੋਨ ਲੱਗੀ ਕਰਨ, ਮੈਂ ਕਿਹਾ ਚੱਲ ਫੇਰ ਆ ਜਾਂਦੇ ਹਾਂ ਅਸੀਂ। ਹਾਂ ਚੱਲ ਬਾਕੀ ਗੱਲ ਇੱਥੇ ਆਣ ਕੇ ਕਰਾਂਗੇ ਤੇਰੇ ਕੋਲ ਹੀ, ਆਉਣ ਹੀ ਲੱਗੇ ਅਸੀਂ, ਆ ਜਾਈਏ? ਅੱਛਾ ਅੱਛਾ, ਮੈਂ ਕਿਹਾ ਚੱਲ ਪੁੱਛ ਹੀ ਲਵਾਂ ਪਹਿਲਾਂ ਕੁੜੀ ਨੂੰ। ਹਾਂ ਚੱਲ ਠੀਕ ਆ, ਫਿਰ ਬਾਕੀ ਗੱਲ ਫਿਰ ਤੇਰੇ ਕੋਲ ਆਣ ਕੇ ਕਰਦੇ ਹਾਂ। ਹੈਂ, ਚਲੋ ਠੀਕ ਆ, ਓਕੇ। ਚੱਲ ਪ੍ਰੀਤੀ ਨਾਲ ਤਾਂ ਗੱਲ ਹੋ ਗਈ ਆ। ਚੱਲ ਫਿਰ ਹੁਣ ਮਨੀ ਚਲੀਏ ਫਿਰ, ਆ ਜਾ। ਚੱਲ ਆ ਜਾ, ਡੱਬਾ ਲਾ ਲਈ ਮਨੀ।
ਹਾਂਜੀ ਹਾਂਜੀ, ਕੋਈ ਨੀ।
ਚੱਲ ਬੈਲ ਮਾਰ।
ਖੁੱਲਾ ਹੀ।
ਖੁੱਲਾ ਹੀ ਆ।
ਕਿੱਦਾਂ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਮਨੀ?
ਬਸ ਠੀਕ ਠਾਕ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਕਿੱਦਾਂ ਪ੍ਰੀਤੀ?
ਓਏ
ਬਸ ਠੀਕ ਹੈ, ਤੁਸੀਂ ਸੁਣਾਓ?
ਕਿੱਦਾਂ? ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ?
ਤੁਸੀਂ ਵੀ ਬੁਲਾਓ ਪੁੱਤ।
ਹਾਂ ਦੀਦੀ, ਇਹ ਰੱਖ ਲਿਓ।
ਆ ਲਿਆ ਵੀ ਲੈ ਲਈ ਅੰਬ।
ਨਾ ਮੰਮੀ, ਇੰਨਾ ਕੁਛ ਲੈ ਆਂਦੇ ਤੁਸੀਂ।
ਚੱਲ ਕੋਈ ਨੀ, ਧੀਆਂ ਦੇ ਘਰ ਖਾਲੀ ਹੱਥ ਥੋੜੀ ਜਾਣਾ ਹੁੰਦਾ।
ਹਾਂਜੀ।
ਚਲੋ ਅੰਦਰ ਚਲੋ ਜੀ।
ਅਜੇ ਦੀਪ ਨੂਰ, ਤੂੰ ਠੀਕ ਨਹੀਂ ਲੱਗਦੀ ਮੈਨੂੰ।
ਇਹ ਦੀਪ ਠੀਕ ਨਹੀਂ ਹੈਗੇ, ਇਹਨੂੰ ਬੁਖਾਰ ਚੜਿਆ ਹੋਇਆ।
ਹਾਂ।
ਹੋਰ ਸੁਣਾਓ ਮੰਮੀ?
ਹਾਂ ਠੀਕ ਆ।
ਹੋਰ ਮਨੀ ਕਿੱਦਾਂ?
ਬਸ ਠੀਕ ਠਾਕ।
ਮੈਂ ਕਿਹਾ ਚੱਲ ਦਿਲ ਜਿਹਾ ਨਹੀਂ ਲੱਗਣ ਦਿਆ ਸੀ। ਮੈਂ ਕਿਹਾ ਚੱਲ ਮਨੀ ਅੱਜ ਤੇ ਦੀਦੀ ਕੋਲ ਮੈਂ ਕਿਹਾ ਰਾਤ ਰਹਿ ਕੇ ਆਉਂਦੇ ਆ, ਕਿੰਨਾ ਟਾਈਮ ਹੋ ਗਿਆ ਆਪਾਂ ਰਹੇ ਨਹੀਂ ਹੈਗੇ, ਬਹਾਨੇ ਨਾਲ ਨਾਲੇ ਜਾ ਆਉਂਦੇ ਆ।
ਹੂੰ ਹੂੰ ਚਲੋ ਵਧੀਆ ਹੋਇਆ ਤੁਸੀਂ ਆ ਗਏ।
ਨਿਆਣੇ ਹੈ ਨਹੀਂ ਸੀ ਨਾ ਘਰ, ਦਿਲ ਨਹੀਂ ਲੱਗਣ ਦਿਆ ਸੀਗਾ।
ਅੱਛਾ, ਕਿੱਥੇ ਗਏ ਭਾਬੀ?
ਉਹ ਪੇਕਿਆਂ ਦੇ ਗਈ ਆ।
ਅੱਛਾ, ਪੇਕਿਆਂ ਦੇ ਗਏ।
ਹੂੰ।
ਅੱਛਾ, ਹੂੰ ਹੂੰ।
ਇਹਨਾਂ ਨੇ ਆ ਬੜੇ ਸੋਹਣੇ ਪੱਖੇ ਫੜੇ ਆ ਨਿੱਕੇ ਨਿੱਕੇ ਜੇ।
ਠੀਕ ਠਾਕ ਜੀ ਗਿਆ ਨਹੀਂ।
ਹੋਰ ਜਿੱਦ ਕਰਦੀਆਂ ਸੀਗੀਆਂ।
ਹਵਾ ਵੀ ਆਉਂਦੀ ਕਿ ਨਹੀਂ ਇਹਨਾਂ ਦੀ?
ਨਾਨੀ ਨੂੰ ਦਿਖਾ ਦਿਓ।
ਹੈਂ, ਹਵਾ ਆਉਂਦੀ ਕਿ ਉਹਦੇ ਖਿਡੌਣੇ ਆ?
ਆਂਦੀ ਆ ਹਵਾ।
ਹੈਂ?
ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਨੀ, ਠੀਕ ਹੈ? ਤੁਸੀਂ ਬੈਠੋ ਪੁੱਤ ਇੱਥੇ।
ਹੋਰ ਆ ਜਾ। ਕਿੱਦਾਂ, ਠੀਕ ਆ ਤੂੰ? ਹੈਂ, ਬੁਖਾਰ ਚੜ ਗਿਆ ਸੀਗਾ ਮੇਰੇ ਪੁੱਤ ਨੂੰ?
ਘੱਟ ਵੱਧ ਵੀ ਹੁੰਦੇ, ਤੇਜ਼ ਵੀ ਹੁੰਦੇ, ਘੱਟ ਵੀ ਹੁੰਦੇ।
ਹੈਂ, ਬੁਖਾਰ ਚੜ ਗਿਆ ਸੀਗਾ। ਵਾਓ, ਕਿੰਨੀ ਹਵਾ ਆਉਂਦੀ ਇਹਦੇ ਨਾਲ ਹਨਾ, ਉਹ ਤਾਂ ਬਹੁਤ ਸੋਹਣਾ ਆ।
ਹੂੰ,
ਹਨਾ ਦੀਪ ਨੂਰ?
ਮੈਨੂੰ ਵੀ ਲੈ ਕੇ ਦਿਓ ਇੱਕ।
ਇਹ ਤਾਂ ਬਹੁਤ ਹਵਾ ਆਉਂਦੀ ਆ ਇਹਦੀ। ਆ ਲੈ, ਲੈ ਲਾ।
ਆ ਲਓ ਪਾਣੀ।
ਹੋਰ ਪ੍ਰੀਤੀ, ਮਨਜੀਤ ਨੀ ਦਿਖਦਾ ਪਿਆ?
ਇਹਨਾਂ ਦੀ ਮੰਮੀ ਨਾਈਟ ਡਿਊਟੀ ਆ, ਤੁਹਾਨੂੰ ਪਤਾ ਤਾਂ ਹੈ ਪੁਲਸੀਆਂ ਦਾ, ਕਦੇ ਨਾਈਟ ਡਿਊਟੀ।
ਅੱਛਾ, ਅੱਜ ਨਾਈਟ ਵਾ। ਹਾਂ, ਤੇ ਫਿਰ ਰਾਤ ਕੱਲੀ ਰਹਿਣਾ ਫਿਰ ਤੂੰ?
ਹਾਂਜੀ। ਨਹੀਂ ਮੰਮੀ, ਯਾਨੀ ਕਿ ਜਦੋਂ ਇਹਨਾਂ ਨਾਈਟ ਡਿਊਟੀ ਹੁੰਦੀ ਫਿਰ ਮੰਮੀ ਇੱਧਰ ਆ ਜਾਂਦੇ ਹੁੰਦੇ ਆ।
ਹਾਂ। ਅੱਛਾ ਅੱਛਾ।
ਹਾਂਜੀ।
ਉੱਧਰ ਹੋਣੇ ਦੀਦੀ ਘਰ।
ਹਾਂਜੀ, ਉੱਧਰ ਆ ਦੀਦੀ ਹੁਣਾਂ ਕੇ ਆ।
ਠੀਕ।
ਕਦੀ ਇੱਧਰ ਤੇ ਕਦੀ ਉੱਧਰ ਹੁੰਦੇ ਆ।
ਹੂੰ।
ਹਾਂਜੀ, ਚਲੋ ਠੀਕ ਹੈ ਮੰਮੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਨੀ ਆ।
ਚੱਲ ਮੈਂ ਵੀ ਚੱਲਦੀ ਤੇਰੇ ਨਾਲ। ਚੱਲ ਮਨੀ ਆਨੀ ਮੈਂ ਹੈਂ, ਬੈਠ ਤੂੰ ਨਿਆਣਿਆਂ ਨਾਲ ਗੱਲਾਂ ਬਾਤਾਂ ਕਰ।
ਹਾਂਜੀ, ਕੋਈ ਨਹੀਂ।
ਹਾਂ ਪ੍ਰੀਤੀ, ਚਾਹ ਲੱਗੀ ਬਣਾਉਣ?
ਹਾਂਜੀ ਮੰਮੀ।
ਅੱਛਾ।
ਤੁਸੀਂ ਭਾਬੀ ਨੂੰ ਨੀ ਮੰਮੀ ਨਾਲ ਗਏ?
ਮੈਂ ਨਾ ਤੇਰੇ ਤਾਂ ਆਈ ਆ ਮੈਂ ਉੱਠ ਕੇ, ਮੈਂ ਕਿਹਾ ਵੀ ਅਸੀਂ ਨਾ ਮਨੀ ਦੇ ਨਾਲ ਨਹੀਂ ਉੱਦਣ ਦੀ ਗੱਲ ਕੋਈ ਵੀ ਕੀਤੀ ਵੀ ਤੂੰ ਰਿਸ਼ਤਾ ਲੈ ਕੇ ਆਈ ਜਾਂ ਵੀ ਤੂੰ ਨਾਰਾਜ਼ ਹੋ ਗਈ ਸੀਗੀ।
ਹਾਂਜੀ। ਅੱਛਾ।
ਤੇ ਮੈਂ ਇਦਾਂ ਦੀ ਕੋਈ ਨਹੀਂ ਗੱਲ ਕੀਤੀ ਹੈਗੀ।
ਅੱਛਾ।
ਤੇ ਆਪਾਂ ਮੈਂ ਇਹੀ ਕਿਹਾ ਵੀ ਉਹਦੀ ਜਿਹੜੀ ਭੈਣ ਆ ਵੀ ਉਹ ਨਹੀਂ ਮੰਨਦੀ ਪਈ, ਉਹਦੀ ਕਿਸੇ ਪਾਸੇ ਹੋਰ ਗੱਲਬਾਤ ਆ।
ਤੇ ਤੂੰ ਵੀ ਹੁਣ ਇਸ ਗੱਲ ਨੂੰ ਨਾ ਢੱਕੀ ਤੇ ਢੱਕੀ ਰਹਿਣ ਦੀ।
ਅੱਛਾ।
ਤੈਨੂੰ ਪਤਾ ਨਾ ਮਨੀ ਦੇ ਸੁਭਾਅ ਦਾ ਵੀ ਉਹਨੇ ਫਿਰ ਮੁੜ ਕੇ ਲੜਾਈ ਕਰਨੀ ਸੀ, ਤੈਨੂੰ ਪਤਾ ਹੀ ਆ ਉਹਦਾ ਫਿਰ ਹਨਾ।
ਨਹੀਂ, ਮਨੀ ਉਹਦਾ ਮੰਨ ਗਿਆ? ਹਮ,
ਤਾਂ ਕਰਕੇ ਫਿਰ ਮੈਂ ਉਹਨੂੰ ਕਹਿ ਤਾ ਸੀਗਾ Kajal ਨੂੰ, ਮੈਂ ਕਿਹਾ ਤੂੰ ਕੋਈ ਬਹਾਨਾ ਮਾਰ ਦੇ, ਮੈਂ ਕਿਹਾ ਉਹਨੂੰ ਨਾ ਪਤਾ ਲੱਗੇ ਵੀ ਪ੍ਰੀਤੀ ਰਿਸ਼ਤਾ ਲੈ ਕੇ ਆਈ ਸੀ, ਜੇ ਨਾਰਾਜ਼ ਹੋ ਗਈ ਸੀ, ਕਹਿੰਦੀ ਵੀ ਮੈਂ ਹੀ ਕਰਾਉਣਾ ਰਿਸ਼ਤਾ। ਤਾਂ ਫਿਰ ਮੈਂ ਕਿਹਾ ਤੂੰ ਆਪਣੇ ਹਿਸਾਬ ਨਾਲ ਜਵਾਬ ਦੇ ਦੇ ਜਿੱਦਾਂ ਦੇਣਾ। ਫਿਰ ਉਹਨੇ ਸਾਂਭ ਲਈ ਗੱਲ, ਫਿਰ ਉਹਨੇ ਜਵਾਬ ਦੇ ਦਿੱਤਾ। ਤੇ ਤਾਂ ਕਰਕੇ ਆ ਮੰਨਦਾ ਤਾਂ ਨਹੀਂ ਸੀਗਾ, ਮਨ ਖਰਾਬ ਕਰਦਾ ਸੀਗਾ ਉਹਦਾ, ਉੱਧਰ ਹੀ ਸੀਗਾ ਵਿਚਾਰ ਕਰਾਉਣ ਦਾ।
ਅੱਛਾ, ਨਹੀਂ ਮਨੀ ਉਹਦਾ ਮੰਨ ਗਿਆ ਸੀਗਾ? ਜਾਣੀ ਕਿ ਪਹਿਲੇ ਹੀ ਸੀਗਾ, ਜਾਣੀ ਕਿ ਭਾਬੀ ਨੇ ਪਹਿਲੇ ਹੀ ਲਾਰਾ ਲਾਇਆ ਸੀ ਉਹਨੂੰ।
ਹਾਂ, ਪਹਿਲੇ ਹੀ ਸੀਗੀ ਮੈਨੂੰ। ਹੁਣ ਸਾਨੂੰ ਕੀ ਪਤਾ ਇਹਨਾਂ ਦੀਆਂ ਗੱਲਾਂ ਬਾਤਾਂ ਦਾ, ਹੁਣ ਆਉਂਦੀ ਜਾਂਦੀ ਸੀਗੀ ਘਰ, ਤੈਨੂੰ ਪਤਾ ਹੀ ਆ।
ਅੱਛਾ। ਅੱਛਾ। ਅੱਛਾ।
ਤੇ ਕੀਤੀਆਂ ਹੋਣਗੀਆਂ ਵਿੱਚੋਂ ਵਿੱਚ ਗੱਲਾਂ ਬਾਤਾਂ, ਮਨੀ ਦੇ ਵੀ ਮਨ ਨੂੰ ਲੱਗਦੀ ਸੀਗੀ।
ਵੈਸੇ ਮੈਮ ਭਾਬੀ ਹੈ ਬੜੀ ਚਲਾਕ ਆ, ਮਤਲਬ ਤਾਂ ਹੀ ਉਹ ਜਾਣ ਜਾਣ ਕੇ ਲੈ ਕੇ ਆਂਦੀ ਸੀ ਆਪਣੀ ਭੈਣ ਨੂੰ ਆਪਣੇ ਘਰ, ਹਨਾ, ਸੱਦਦੀ ਸੀਗੀ।
ਹੁਣ ਮੈਨੂੰ ਤਾਂ ਪੁੱਤ ਹੁਣ ਇਹ
ਤੁਹਾਨੂੰ ਨਹੀਂ ਪਤਾ, ਪਰ ਮੈਨੂੰ ਪੂਰਾ ਪਤਾ ਸੀ ਇਹਨਾਂ ਦਾ। ਇਹਨਾਂ ਨੇ ਪਹਿਲੀ ਸਲਾਹਾਂ ਕੀਤੀਆਂ ਹੋਣੀਆਂ ਵਾ ਆਪਣੀ ਭੈਣ ਦਾ ਵਿਆਹ ਇੱਥੇ ਕਰਨ ਨੂੰ।
ਆ ਹੋ ਸਕਦਾ, ਮੈਨੂੰ ਹੁਣ ਇਸ ਗੱਲ ਦਾ ਨਹੀਂ ਨਾ ਪਤਾ ਹੈਗਾ। ਹੁਣ ਹੈਗੀ ਤਾਂ ਨਾਰਾਜ਼ ਹੀ, ਉਦਣ ਦਾ ਮੂੰਹ ਮੋਟਾ ਕਰਕੇ ਫਿਰਦੀ ਆ, ਪਰ ਮੇਰੇ ਸਾਹਮਣੇ ਤੇ ਸੱਚੀ ਜਿਹੀ ਹੁੰਦੀ ਆ। ਤੇ ਫਿਰ ਮਨੀ ਵੀ ਏਦਾਂ ਮਨ ਜਿਹਾ ਖਰਾਬ ਕਰਦਾ ਸੀ। ਮੈਂ ਕਿਹਾ ਚੱਲ ਆਪਾਂ ਨਾਲੇ ਮਨ ਉਧਰੇ ਪੈ ਜਾਊਗਾ, ਨਾਲੇ ਚੱਲ ਤੇਰੀ ਦੀਦੀ ਕੋਲ ਜਾ ਆਉਂਦੇ, ਨਾਲੇ ਮੈਂ ਚੱਲ ਪ੍ਰੀਤੀ ਨਾਲ ਗੱਲਬਾਤ ਜਾ ਕੇ ਕਰ ਲਊਂਗੀ ਹਨਾ।
ਉਹਨੇ ਉਹਨੇ ਮਨੀ ਨੂੰ ਪਹਿਲੇ ਹੀ ਪਿੱਛੇ ਲਾਇਆ ਸੀਗਾ, ਤਾਂ ਹੀ ਮਨੀ ਭਾਬੀ ਭਾਬੀ ਕਰਦਾ ਸੀ ਨਾ।
ਵੀ ਚੱਲ ਹੁਣ ਜੇ ਹੁਣ ਹੈਗੀ ਆ ਨਾ ਕੁੜੀ ਤਾਂ ਕੋਈ ਕਰਾ ਦੇ ਹੁਣ ਰਿਸ਼ਤਾ ਇਹਦਾ ਛੇਤੀ ਛੇਤੀ ਤੂੰ।
ਕੋਈ ਨਹੀਂ ਮੰਮੀ, ਰਿਸ਼ਤਾ ਤਾਂ ਮੈਂ ਕਰਵਾ ਦਿੰਦੀ ਆ, ਪਰ ਤੁਸੀਂ ਭਾਬੀ ਨੂੰ ਨਹੀਂ ਨਾਲ ਲੈ ਕੇ ਆਉਣਾ ਉਸ ਦਿਨ।
ਨਹੀਂ ਤਾਂ ਉਹਨੂੰ ਕਾਹਤੇ ਨਹੀਂ ਲੈ ਕੇ ਆਉਣਾ, ਭਾਬੀ ਆ ਉਹ।
ਨਹੀਂ, ਉਹ ਭਾਬੀ ਤਾਂ ਹੈਗੀ ਆ, ਕੀ ਪਤਾ ਹੁੰਦਾ ਭਾਬੀ ਭਾਨੀ ਨਾ ਮਾਰ ਦੇਵੇ। ਪਹਿਲਾਂ ਰਿਸ਼ਤਾ ਹੋ ਲੈਣ ਦੋ ਪਹਿਲਾਂ ਇੱਕ ਇੱਕ ਦੂਜੇ ਨੂੰ, ਫਿਰ ਬਾਅਦ ਚ ਅਸੀਂ ਦੱਸ ਦੇਵਾਂਗੇ ਭਾਬੀ ਨੂੰ।
ਆਹੋ। ਚੱਲ ਕੋਈ ਨੀ, ਜਿੱਦਾਂ ਤੂੰ ਕਹਿੰਦੀ ਓਦਾਂ ਕਰ ਲਾਂਗੇ, ਚੱਲ ਕੋਈ ਨੀ।
ਹਨਾ, ਪਹਿਲਾਂ ਮਨੀ ਨੂੰ ਇੱਕ ਵਾਰੀ ਦਿਖਾ ਦੇਵਾਂਗੇ ਨਾ ਕੁੜੀ।
ਹਾਂ, ਫੇਰ ਆਪਾਂ ਦੋਨੇ ਜਣੇ ਆ ਜਾਵਾਂਗੇ ਪਹਿਲਾਂ ਹਨਾ।
ਆਹੋ ਹਾਂਜੀ, ਪਹਿਲਾਂ ਤੁਸੀਂ ਦੋਨੇ ਜਣੇ ਆ ਜਿਓ।
ਹਾਂ।
ਕੀ ਪਤਾ ਹੁੰਦਾ ਇਹਨਾਂ ਦਾ ਹੁਣ ਉੱਤੋਂ ਉੱਤੋਂ ਹੀ ਨਾ ਕੀਤੀ ਹੋਵੇ ਕਿ ਜੇ ਕਿਤੇ ਦੁਬਾਰਾ ਉਹਨੇ ਮਨੀ ਨੂੰ ਪਿੱਛੇ ਲਾ ਲਿਆ ਫਿਰ।
ਹੂੰ। ਆਹੋ, ਇਹ ਤਾਂ ਹੈ, ਹੁਣ ਕਿਸੇ ਦਿਲ ਦਾ ਕੀ ਪਤਾ ਕਿੱਦਾਂ ਦਾ ਕਿੱਦਾਂ ਦਾ ਨਹੀਂ। ਅਸੀਂ ਤਾਂ ਇਹੀ ਕਹਿੰਦੇ ਵੀ ਖਰੇ ਜਿੱਦਾਂ ਦੇ ਅਸੀਂ ਏਦਾਂ ਦੇ ਸਾਰੇ ਆ।
ਹਾਂ।
ਹੁਣ ਕਿਸੇ ਦੇ ਦਿਲ ਦੇ ਵਿੱਚ ਚਲਾਕੀਆਂ ਦਾ ਹੁਣ ਸਾਨੂੰ ਕੀ ਪਤਾ ਆ। ਚੱਲ ਕੋਈ ਨੀ, ਫਿਰ ਹੁਣ ਤੂੰ ਤੇਰੇ ਸਿਰ ਹੀ ਆ ਸਾਰੀ ਗੱਲ ਤੇ ਬਸ ਹੁਣ ਜਿੱਦਾਂ ਹੈਗੀ ਨਾ ਏਦਾਂ ਹੀ ਗੱਲ ਨੂੰ ਢੱਕੀ ਰਹਿਣ ਦੀ, ਤੁਹਾਨੂੰ ਮਨੀ ਨੂੰ ਨਾ ਪਤਾ ਲੱਗੇ।
ਹਮ, ਚਲੋ ਮੰਮੀ, ਤੁਸੀਂ ਟੈਨਸ਼ਨ ਨਾ ਲਵੋ ਤੇ ਨਾ ਮੈਂ ਕਰਦੀ ਮੰਮੀ ਨਾਲ ਗੱਲ ਤੇ ਮੈਂ ਫੋਟੋਆਂ ਫੋਟੋਆਂ ਮੰਗਵਾਉਂਦੀ ਕੁੜੀ ਦੀਆਂ।
ਆਹੋ, ਚੱਲ ਮੰਗਾ ਦੇ, ਨਾਲੇ ਉਹਨੂੰ ਦਿਖਾ ਦੀ ਮਾੜਾ ਜਿਹਾ, ਉਹਦਾ ਵੀ ਮਨ ਬੱਝ ਜਾਵੇ।
ਹੂੰ। ਨਾਲੇ ਉਹ ਚੰਗਾ ਤਕੜਾ ਘਰ ਆ, ਨਾਲੇ ਉਹਨਾਂ ਕੋਠੀਆਂ ਕੁੱਠੀਆਂ ਪਈਆਂ ਵਾ।
ਹੂੰ।
ਪਹਿਲਾਂ ਤਾਂ ਐਵੇਂ ਭਰਾ ਨੇ ਇਹਨੂੰ ਪਸੰਦ ਕਰ ਲਿਆ ਇਹਨੂੰ, ਉਹ ਮਨੀ ਨੂੰ ਪਿੱਛੇ ਲਾ ਲਿਆ ਉਹਨਾਂ ਨੇ।
ਤੇ ਹੁਣ ਆਹ ਫਿਰ ਕੀ ਕਰਨਾ ਹੁਣ, ਉਹਨੇ ਪਸੰਦ ਕੀਤੀ ਸੀਗੀ ਤੇ ਸਾਨੂੰ ਤਾਂ ਇਹ ਸੀਗਾ ਵੀ ਚੱਲ।
ਪਸੰਦ ਕੀਤੀ ਸੀ ਤੇ ਹੁਣ ਮਨੀ ਨੂੰ ਫਸਾਉਣ ਨੂੰ ਫਿਰਦੀ ਸੀ ਨਾ ਉਹ।
ਹੂੰ।
ਇਹ ਤੁਸੀਂ ਦੇਖਿਓ ਕਿੰਨੇ ਤਕੜੇ ਬੰਦੇ ਆ, ਨਾਲੇ ਨਾਲੇ ਹੈਗੇ ਵੀ ਸਾਰੇ ਚੰਗੇ ਆ, ਪੜ੍ਹੀ ਲਿਖੀ ਨਾਲੇ ਫੈਮਿਲੀ ਆ।
ਹੂੰ। ਆਹੋ, ਚੱਲ ਕੋਈ ਨੀ, ਤੂੰ ਕਿਹੜਾ ਮਾੜਾ ਕਰਾਉਣਾ ਨਾ ਮਾੜਾ ਸੋਚਣਾ ਆ।
ਆਹੋ ਹਾਂਜੀ।
ਤੇ ਹੁਣ ਉਹਨੂੰ ਫੋਟੋ ਫੋਟੋ ਦਿਖਾ ਦੀ ਹਨਾ ਆਪਣੀ।
ਕੋਈ ਨਹੀਂ, ਮੈਂ ਫੋਟੋਆਂ ਮੈਂ ਮੰਗਾਉਂਗੀ, ਪਰ ਤੁਸੀਂ ਭਾਬੀ ਨੂੰ ਨਹੀਂ ਲੈ ਕੇ ਆਉਣਾ।
ਹਾਂ, ਉਹਦਾ ਉਹ ਮੰਨਦੇ ਪਏ ਆ, ਤੇਰੀ ਮਾਸੀ ਸੱਸ ਹੋਣੀ ਮੰਨਦੀ ਆ?
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਮਾਸੀ, ਹਾਂਜੀ ਮਾਸੀ ਨੂੰ ਤਾਂ ਆਪ ਕਿਹਾ ਸੀਗਾ।
ਅੱਛਾ।
ਮੰਮੀ ਦੱਸਦੇ ਪਏ ਸੀ, ਮੰਮੀ ਕਹਿੰਦੇ ਮਾਸੀ ਕਹਿੰਦੇ ਸੀਗੇ ਕਿ ਮੁੰਡਾ ਲੱਭੋ ਕੋਈ, ਮੈਂ ਕਿਹਾ ਮੁੰਡਾ ਹੈਗਾ ਵਾ, ਮੰਮੀ ਕਹਿੰਦੇ ਕੋਈ ਨਹੀਂ, ਅਸੀਂ ਮਨੀ ਦਾ ਕਰਵਾ ਦਿੰਦੇ ਆ।
ਅੱਛਾ। ਆਹੋ, ਚੱਲ ਨਾਲੇ ਘਰ ਦਾ ਘਰ ਚ ਹੋ ਜਾਊਗਾ, ਹੋਰ ਕੀ, ਨਾਲੇ ਬੰਦਿਆਂ ਨੂੰ ਤੁਸੀਂ ਜਾਣਦੇ ਆਪਾਂ ਇਹ ਚੰਗੀ ਤਰ੍ਹਾਂ ਵੀ ਹਨਾ ਕਿੱਦਾਂ ਦੇ ਕਿੱਦਾਂ ਦੇ ਨਹੀਂ ਆ।
ਆਹੋ ਹਾਂਜੀ ਹਾਂ, ਨਾਲੇ ਹਾਂਜੀ। ਹੂੰ। ਫੋਟੋਆਂ ਤਾਂ ਮੈਂ ਮੰਗਾ ਲੂੰਗੀ, ਪਰ ਤੁਸੀਂ ਭਾਬੀ ਨੂੰ ਨਹੀਂ ਹਾਲੇ ਦੱਸਣਾ ਹੈਗਾ।
ਚੱਲ ਵਧੀਆ ਨਾਲੇ।
ਠੀਕ ਆ।
ਫੋਟੋ ਵੀ ਨਹੀਂ ਦਿਖਾਣੀ ਕੁੜੀ ਦੀ।
ਅੱਛਾ।
ਤੇ ਤੁਸੀਂ ਤਾਂ ਮਨੀ ਆ ਜਿਓ ਉਸ ਵੇਲੇ।
ਠੀਕ ਆ।
ਠੀਕ ਹੈ ਨਾ? ਤੇ ਬਾਅਦ ਚ ਕਰਾਂਗੇ ਗੱਲ ਉਹਨਾਂ ਨਾਲ।
ਹੂੰ।
ਕੋਈ ਨਹੀਂ, ਹੁਣ ਤੁਸੀਂ ਬੈਠੋ, ਮੈਂ ਨਾ ਚਾਹ ਲੈ ਕੇ ਆਨੀ, ਚਾਹ ਤਾਂ ਬਣ ਗਈ ਆ।
ਚੱਲ ਆ ਜਾ ਫਿਰ।
ਹਾਂ, ਗਰਮੀ ਵਿੱਚ ਖੜੇ ਪਏ ਐਵੇਂ।
ਹੂੰ।
ਚਲੋ। ਆ ਲਓ ਮੰਮੀ, ਚਾਹ ਪੀਓ। ਮਨੀ।
ਹਾਂਜੀ ਹਾਂਜੀ, ਕੋਈ ਨਹੀਂ।
ਨਮਕੀਨ ਖਾਓ।
ਆ ਦੀਪ ਨੂਰ ਨੂੰ ਵੀ ਦੇ ਬਿਸਕੁਟ।
ਹਲੋ ਬਿਸਕੁਟ।
ਮਿਰਚਾਂ ਵਾਲਾ ਹੈ, ਮਿਰਚਾਂ ਵਾਲਾ।
ਹਾਂ, ਚਾਹ ਹੈ ਗਰਮ ਆ, ਇੱਧਰ ਨੂੰ ਹੋ ਜਾ। ਆ ਲੈ ਬਿਸਕੁਟ ਲੈ ਲਾ ਤੂੰ। ਆ ਤੂੰ ਵੀ ਲੈ ਲਾ।
ਇੱਥੇ ਬੈਠੋ ਪੁੱਤ। ਮਨੀ, ਕੀ ਗੱਲ ਹੈ, ਬੜਾ ਉਦਾਸ ਜਿਹਾ ਲੱਗਦਾ ਪਿਆ।
ਨਹੀਂ ਨਹੀਂ ਦੀਦੀ, ਉਦਾਸ ਕਾਹਤੋਂ ਹੋਣਾ?
ਚੱਲ ਤੂੰ ਕੋਈ ਨਾ ਟੈਨਸ਼ਨ ਨਾ ਲੈ, ਤੇਰਾ ਰਿਸ਼ਤਾ ਕਰ ਦੇਣਾ ਹੁਣ। ਦੇਖੀ ਵੀ ਕੁੜੀ ਤੇਰੇ ਵਾਸਤੇ।
ਚੱਲ ਫੇਰ ਤੂੰ ਆਪਣੇ ਭਰਾ ਨੂੰ ਕੁੜੀ ਦੀ ਫੋਟੋ ਤਾਂ ਦਿਖਾ ਦੇ ਫਿਰ।
ਕੋਈ ਨਹੀਂ, ਮੈਂ ਫੋਟੋ ਦਿਖਾ ਦਿੰਨੇ ਆ, ਫੋਟੋ ਹਾਲੇ ਮੰਗਵਾਣੀ ਆ ਉਧਰੋਂ ਮੈਂ।
ਚੱਲ ਕਹਿ ਦੇ ਉਹਨਾਂ ਨੂੰ ਕਿ ਭੇਜ ਦੋ, ਕਿਹੜਾ ਟਾਈਮ ਲੱਗਣਾ ਫੋਨ ਦੇ ਉੱਤੇ, ਝੱਟ ਫੋਟੋ ਆ ਜਾਣੀ ਆ।
ਕੋਈ ਨਹੀਂ, ਭੇਜ ਦੇਣੀ ਉਹਨਾਂ ਨੇ ਫੋਟੋ।
ਹੂੰ।
ਕੁੜੀ ਮੇਰੀ ਮਾਸੀ ਸੱਸ ਦੀ ਆ, ਦੇਖੀ ਨੀ ਤੂੰ ਮੇਰੇ ਵਿਆਹ ਵਿੱਚ?
ਨਹੀਂ, ਮੈਂ ਤੇ ਨਹੀਂ ਦੇਖੀ ਦੀਦੀ, ਮੈਂ ਤੇ ਨਹੀਂ ਧਿਆਨ ਦਿੱਤਾ ਏਦਾਂ।
ਚੱਲ ਤੂੰ ਕੋਈ ਟੈਨਸ਼ਨ ਨਾ ਲੈ।
ਨਹੀਂ, ਮੈਂ ਦੇਖੀ ਆ ਓਦਾਂ ਕੁੜੀ ਸੋਹਣੀ ਆ।
ਅੱਛਾ ਅੱਛਾ।
ਹੂੰ, ਸੋਹਣੀ ਆ ਕੁੜੀ ਤਾਂ।
ਦਾ ਕੁੜੀ ਸੋਹਣੀ ਆ। ਕੋਈ ਨਾ ਤੂੰ ਟੈਨਸ਼ਨ ਨਾ ਲੈ। ਫੋਟੋਆਂ ਹੁਣ ਮੰਗਵਾਉਂਦੇ ਉਧਰੋਂ ਤੇ ਕਰਦੇ ਗੱਲਬਾਤ ਤੇਰੇ ਵਿਆਹ ਦੀ।
ਕੋਈ ਨਹੀਂ।
ਆਹੋ ਚੱਲ।
ਹੂੰ। ਚੱਲ ਮੇਰੇ ਭਰਾ ਨੂੰ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ।
ਨਹੀਂ ਨਹੀਂ, ਟੈਨਸ਼ਨ ਨਹੀਂ ਕੋਈ ਵੀ ਲੈਣੀ।
ਬਸ ਕਰ ਦੇਣਾ ਹੁਣ ਤੇਰਾ ਰਿਸ਼ਤਾ। ਚਲੋ ਤੁਸੀਂ ਚਾਹ ਪੀਓ, ਚਾਹ ਠੰਡੀ ਹੋ ਗਈ।
ਚੱਲ ਤੂੰ ਵੀ ਫਿਰ ਅੱਜ ਗੱਲਬਾਤ ਕਰ ਲਈ ਨਾ ਸਾਰੀ ਉਹਨਾਂ ਨਾਲ।
ਹਾਂਜੀ ਹਾਂਜੀ, ਕੋਈ ਨਹੀਂ, ਮੰਮੀ ਨੂੰ ਆ ਲੈਣ ਦੋ, ਫਿਰ ਕਰਦੇ ਗੱਲ।
ਚੱਲ ਇਹ ਤੇ ਆਲੂ ਤੇ ਹੋ ਗਏ, ਹੁਣ ਬਾਕੀ ਸਾਫ ਸਫਾਈ ਕਰਨੀ ਆ, ਕੰਮ ਨਿਬੇੜਾਂ ਰੋਟੀ ਪਾਣੀ ਦਾ ਪਹਿਲਾਂ ਬਣਾ ਕੇ ਨਾਸ਼ਤਾ ਤੇ ਫਿਰ ਦੇਖਦੇ ਕੋਈ ਹੋਰ ਕੰਮ ਕਰਦੇ ਆ। ਚੱਲ ਮੈਂ ਪਹਿਲਾਂ ਦੇਖਾਂ ਬਾਹਰ, ਫਿਰ ਕਰਦੀ ਹਾਂ। ਇਹ ਮੈਡਮ ਕਿੱਧਰ ਤਿਆਰ ਹੋਈ ਅੱਜ? ਮੰਮੀ ਨੇ ਤਾਂ ਕੱਲ੍ਹ ਇੰਨਾ ਬੋਲੀ ਵੀ ਇਹਨੂੰ ਕਿਤੇ ਜਾਣ ਨਹੀਂ ਦੇਣਾ, ਵੀ ਇਹ ਕਾਲਜ ਦਾ ਇਹ ਪੱਕਾ ਉਹਨੂੰ ਕਾਲਜ ਦੇ ਬਹਾਨੇ ਮਿਲਣ ਚੱਲੀ ਹੋਣੀ ਹੈ। ਕੋਈ ਨਹੀਂ, ਮੈਂ ਦੱਸਦੀ, ਮੰਮੀ ਨੇ ਕੱਲ੍ਹ ਬੜਾ ਔਖਾ ਹੁੰਦੀ ਸੀ, ਕਹਿੰਦੀ ਸੀ ਕਿ ਮੈਂ ਇਹਦਾ ਫਾਹਾ ਵੱਢ ਦੇਣਾ। ਚੱਲ ਕੋਈ ਨਹੀਂ।
ਜਸਪ੍ਰੀਤ ਦਾ ਫੋਨ ਆਉਣ ਦਿਆ, ਪੁੱਛਣਾ ਹੋਣਾ ਇਹਨੇ। ਹਾਏ, ਇੱਕ ਤੇ ਨਾ ਜੋਦਾ ਵੀ ਲੇਟ ਹੀ ਹੋ ਗਈ ਆ। ਹੈਲੋ, ਹਾਂ ਕਿੱਦਾਂ ਜੱਸ? ਹਾਂ ਹਾਂ ਠੀਕ ਆ। ਬਸ ਲੱਗੀ ਆ ਰੋਣ, ਹੋ ਗਈ ਆ ਤਿਆਰ। ਦਿਲ ਤੇ ਨਹੀਂ ਉੱਦਾਂ ਮੇਰਾ ਕਰਨ ਦਿਆ, ਪਰ ਕੀ ਕਰਾਂ ਹੁਣ, ਟੈਸਟ ਵੀ ਆ। ਯਾਰ ਤੈਨੂੰ ਕਿਹਾ ਤੇ ਹੈ। ਆਹੋ ਆਹੋ, ਕਾਲਜ ਆ ਕੇ ਦੱਸਦੀ ਮੈਂ ਤੈਨੂੰ ਕੀ ਹੋਇਆ ਤੇ ਕੀ ਨਹੀਂ। ਆਹੋ, ਕੋਈ ਗੱਲ ਨਹੀਂ, ਲੱਗੀ ਚੱਲਣ ਮੈਂ, ਚੱਲ ਤੂੰ। ਆਹੋ ਤੂੰ ਤੇ ਜਾ, ਬਸ ਮੈਂ ਆ ਗਈ। ਚੰਗਾ।
ਦੇਖਾਂ ਇੱਥੇ ਭਿੰਡੀਆਂ ਲੱਗੀਆਂ ਤੇ ਹੈਗੀਆਂ, ਜਿੱਦਾਂ ਕਰਦੇ ਆ ਭਿੰਡੀਆਂ ਹੀ ਬਣਾਉਂਦੇ ਆ। ਹੈਂ, ਭਿੰਡੀਆਂ ਤਾਂ ਸੋਹਣੀਆਂ ਹੋਈਆਂ। ਇਦਾਂ ਕਰਦੇ ਆ, ਮੈਂ ਰੂਬੀ ਨੂੰ ਕਹਿੰਨੀ।
ਮੰਮੀ, ਮੰਮੀ, ਤੁਸੀਂ ਤੇ ਕਹਿੰਦੇ ਉਹ ਦੇ ਕਾਲਜ ਤਿਆਰ ਹੋਈ ਹੈ ਫੇਰ।
ਹਾਂ, ਫੇਰ ਤਿਆਰ ਹੋ ਗਈ ਆ?
ਉਹ ਦੇ ਲਾ ਤਿਆਰ ਹੋ ਕੇ ਚੱਲੀ ਹੈ।
ਕੋਈ ਨਹੀਂ ਕੋਈ ਨਹੀਂ, ਤੂੰ ਚੱਲ, ਆਈ ਮੈਂ ਇੱਕ ਮਿੰਟ 'ਚ।
ਹਾਂ, ਆਓ ਜਲਦੀ ਆਓ, ਫੇਰ ਇਹਨੇ ਉਹਨੂੰ ਹੀ ਮਿਲਣ ਚੱਲੀ ਹੋਣੀ ਹੈ, ਦੇਖ ਲਓ।
ਮੈਂ ਕਿਹਾ ਭਿੰਡੀਆਂ ਦੋ ਕੁ ਤੋੜ ਲਿਆਵਾਂ ਮੈਂ। ਹੈਂ, ਕੋਈ ਨਹੀਂ, ਇਹਨੂੰ ਤਾਂ ਮੈਂ ਕਿਹਾ ਸੀ ਵੀ ਕਾਲਜ ਨਹੀਂ ਜਾਣਾ ਹੈਗਾ, ਇਹਨੇ ਕਿੱਧਰ ਨੂੰ ਮੂੰਹ ਚੱਕ ਲਿਆ?
ਉਹਨੂੰ ਹੀ ਚੱਲੀ ਹੋਣੀ ਮਿਲਣ। ਆ ਜਾਓ, ਆ ਜਾਓ। ਹਾਂ।
ਦੇਖਦੀ ਆ ਇਹਨੂੰ ਜਰਾ ਕੁ ਮੈਂ, ਫੇਰ ਹੀ ਤੋੜਦੀ ਭਿੰਡੀਆਂ ਬਾਕੀ।
ਉਹ ਵੀ ਫੋਨ ਕਰੀ ਜਾਂਦੀ ਮੈਨੂੰ।
ਹਾਂਜੀ, ਕਿੱਧਰ ਦੀ ਤਿਆਰੀ ਕੀਤੀ ਹੈਂ?
ਕਿੱਧਰ ਦੀ ਮਤਲਬ ਮੰਮੀ?
ਮੈਂ ਤੈਨੂੰ ਕੱਲ ਕੀ ਕਿਹਾ ਸੀ ਵੀ ਕਾਲਜ ਨਹੀਂ ਜਾਣਾ, ਤੇਰਾ ਕਾਲਜ ਜਾਣਾ ਬੰਦ ਆ।
ਕਿਉਂ ਮੰਮੀ, ਕਿਉਂ ਨਹੀਂ ਜਾਣਾ ਕਾਲਜ ਮੈਂ?
ਜਿਹੜੀਆਂ ਤੂੰ ਕਰਤੂਤਾਂ ਕਰਦੀ ਫਿਰਦੀ ਆ ਨਾ, ਉਸ ਕਰਕੇ ਤੇਰਾ ਸਾਰਾ ਕਾਲਜ ਆਣਾ ਜਾਣਾ ਸਾਰੀ ਜਗ੍ਹਾ ਤੇਰਾ ਬੰਦ ਆ।
ਹੱਦ ਹੋ ਗਈ ਓਦਾਂ ਮੰਮੀ, ਕੀ ਕੀਤਾ ਮੈਂ? ਕਿਹੜੀਆਂ ਕਰਤੂਤਾਂ ਕਰਤੀਆਂ ਵੀ ਜਿਹਦੇ ਕਰਕੇ ਤੁਸੀਂ ਮੈਨੂੰ ਪੜਨ ਨਹੀਂ ਦੇਣਾ?
ਤੂੰ ਨਾ ਜ਼ਿਆਦਾ ਬੋਲ ਨਾ, ਮੈਂ ਤੈਨੂੰ ਕੱਲ ਵੀ ਕਿਹਾ ਸੀ ਵੀ ਆਪਣਾ ਮੂੰਹ ਬੰਦ ਰੱਖਿਆ ਕਰ, ਤੇਰੀ ਜੀਭ ਜ਼ਿਆਦਾ ਚੱਲਦੀ ਹੁਣ।
ਮੰਮੀ, ਤੁਹਾਨੂੰ ਹੋ ਕੀ ਗਿਆ ਆ? ਮੈਨੂੰ ਤਾਂ ਇਹ ਨਹੀਂ ਸਮਝ ਲੱਗਣ ਦੀ।
ਮੈਨੂੰ ਕੁਛ ਨਹੀਂ ਹੋਇਆ, ਫੜਾ ਉਰੇ ਬੈਗ ਤੇ ਚੱਲ।
ਯਾਰ ਮੰਮੀ, ਮੰਮੀ ਮੇਰਾ ਟੈਸਟ ਆ ਯਾਰ, ਮੇਰੇ 3 ਸਾਲ ਦੀ ਪੜ੍ਹਾਈ ਬਰਬਾਦ ਹੋ ਜਾਣੀ ਆ।
ਤੂੰ ਇਹਨੂੰ ਛੱਡ, ਮੈਂ ਹੁਣ ਤੇਰੀ ਪੜ੍ਹਾਈ ਪੜੂਈ ਕੁਛ ਨਹੀਂ ਕਰਨੀ, ਤੇਰੇ ਪਿਓ ਨਾਲ ਗੱਲ, ਤੇਰਾ ਮੈਂ ਹੁਣ ਫਾਹਾ ਨਵੇੜਨਾ ਆ। ਤੂੰ ਚੱਲ ਰਸੋਈ 'ਚ ਚੱਲ, ਚੱਲ ਆਪਣੀ ਭਾਬੀ ਨਾਲ ਕੰਮ ਕਰਾ, ਚੱਲ।
ਯਾਰ ਮੰਮੀ, ਇਦਾਂ ਤੇ ਨਾ ਕਰੋ, ਹੁਣ ਮੈਨੂੰ ਪੇਪਰ ਤੇ ਪਾ ਲੈਣ ਦਿਓ, ਲਾਸਟ ਸਮੈਸਟਰ ਆ ਮੇਰਾ।
ਕੋਈ ਪੇਪਰ ਪੂਪਰ ਨਹੀਂ ਤੇਰੇ ਹੁਣ, ਤੇਰੇ ਪੇਪਰ ਅਗਲੇ ਘਰ ਜਾ ਕੇ ਹੀ ਪੈਣਗੇ। ਚੱਲ ਆਪਣੀ ਭਾਬੀ ਨਾਲ ਕੰਮ ਕਰਾ ਰਸੋਈ ਵਿੱਚ, ਨਾਲੇ ਝਾੜੂ ਪੋਚਾ ਲਾ, ਰੋਟੀ ਰਾਟੀ ਬਣਾਉਣੀ ਸਿੱਖ। ਆਹੋ, ਕੋਈ ਕੋਈ ਪਰਸ ਪੁਰਸ ਨਹੀਂ ਦੇਣਾ, ਚੱਲ ਰਸੋਈ 'ਚ ਚੱਲ।
ਮੰਮੀ, ਫੜਾਓ ਇੱਧਰ ਮੇਰਾ ਪਰਸ।
ਆਹੋ, ਜਿੱਧਰ ਦਿਲ ਕਰਦਾ ਉੱਧਰ ਹੀ ਤੁਰੀ ਫਿਰਦੀ ਆ ਤੂੰ। ਤੈਨੂੰ ਜਿਹੜੀ ਮੈਂ ਇੰਨੀ ਖੁੱਲ੍ਹ ਦਿੱਤੀ ਹੈ ਨਾ, ਉਹਦਾ ਨਤੀਜਾ ਇਹ। ਚੱਲ ਹੁਣ ਅੰਦਰ ਜਾ ਕੇ ਕੰਮ ਕਰ।
ਮੰਮੀ, ਮੈਨੂੰ ਨਹੀਂ ਪਤਾ, ਮੈਂ ਕਾਲਜ ਜਾਣਾ, ਫੜਾਓ ਮੇਰਾ ਪਰਸ ਇੱਧਰ।
ਤੂੰ ਰਸੋਈ 'ਚ ਚੱਲ, ਕੋਈ ਪਰਸ ਪੁਰਸ ਨਹੀਂ, ਚੱਲ ਰਸੋਈ 'ਚ ਜਾ ਕੇ ਤੇ ਕੰਮ ਕਰਾ ਭਾਬੀ ਆਪਣੀ ਨਾਲ।
ਹਾਂ ਯਾਰ ਮੰਮੀ, ਆ ਦੇਖ ਲੋ, ਜੱਸ ਦਾ ਫੋਨ ਆਈ ਜਾਂਦਿਆ ਆ, ਮੈਨੂੰ ਜਾ ਲੈਣ ਦੋ
ਕਿਹੜੀ ਜੱਸ ਦਾ ਫੋਨ ਆਂਦਾ? ਕੱਲ ਵੀ ਜੱਸ ਦਾ ਹੀ ਫੋਨ ਆਂਦਾ ਸੀ। ਲਿਆ ਫੋਨ ਇੱਧਰ, ਕੋਈ ਫੋਨ ਫਾਨ ਨਹੀਂ ਮਿਲਣਾ ਹੁਣ ਤੈਨੂੰ।
ਯਾਰ ਮੰਮੀ।
ਚੱਲ ਕੰਮ ਕਰ, ਪੜ੍ਹ ਕੇ ਤੂੰ ਵੱਡੀ ਡੀਸੀ ਨਹੀਂ ਲੱਗਣਾ। ਇਹ ਕੰਮ ਕੀਤਾ ਜਿਹੜਾ, ਇਹ ਤੇਰੇ ਸਾਰੇ ਕੰਮ ਆਣਾ ਅੱਗੇ। ਚੱਲ ਰਸੋਈ।
ਯਾਰ ਮੰਮੀ, ਤੁਹਾਨੂੰ ਕਿਉਂ ਨਹੀਂ ਸਮਝ ਲੱਗਣ ਦੀ ਹੈਗੀ? ਫੜਾਓ ਮੇਰਾ ਫੋਨ ਦੋ ਇੱਧਰ।
ਮੈਂ ਹੁਣ ਸਮਝਣਾ ਕੁਛ ਨਹੀਂ, ਕੁਛ ਨਹੀਂ ਸਮਝਣਾ ਮੈਂ ਹੁਣ।
ਪਤਾ ਮੈਨੂੰ ਤੁਹਾਡੇ ਕਿੰਨੇ ਕੰਨ ਭਰੇ ਆ।
ਤੂੰ ਜ਼ਿਆਦਾ ਬੋਲ ਨਾ, ਮੈਂ ਇੰਨੀ ਨਿਆਣੀ ਨਹੀਂ ਜਿੰਨਾ ਤੁਸੀਂ ਮੈਨੂੰ ਸਮਝ ਲਿਆ। ਅੱਛਾ
ਯਾਰ।
ਯਾਰ ਕੀ, ਚੱਲ ਰਸੋਈ ਵਿੱਚ ਕੰਮ ਕਰਨਾ ਸਿੱਖ, ਰੋਟੀਆਂ ਬਣਾਉਣੀਆਂ ਸਿੱਖ। ਅਗਲੇ ਘਰ ਜਾ ਕੇ ਅਗਲਿਆਂ ਨੇ ਰੋਟੀਆਂ ਵੀ ਲੱਭਣੀਆਂ।
ਮੰਮੀ, ਜਾ ਲੈਣ ਦੋ ਹਾਂ ਯਾਰ ਮੈਨੂੰ, ਮੇਰਾ ਅੱਜ ਟੈਸਟ ਆ, ਤੁਹਾਨੂੰ ਪਤਾ ਤੇ ਆ ਲਾਸਟ ਸਮੈਸਟਰ, ਹੁਣ ਪੇਪਰ ਪੈਣ ਵਾਲੇ ਆ।
ਆਹੋ, ਟੈਸਟ ਟੂਸਟ ਕੋਈ ਨਹੀਂ, ਤੂੰ ਚੱਲ ਰਸੋਈ 'ਚ ਕੰਮ ਕਰਾ ਉਹਦੇ ਨਾਲ, ਰੋਟੀ ਬਣਾਉਣੀ ਸਿੱਖ ਉਹਦੇ ਕੋਲੋਂ। ਚੱਲ, ਉਹ ਵੀ ਸਾਰਾ ਦਿਨ ਕੰਮ ਕਰਦੀ, ਨਾਲ ਹੋ ਕੇ ਕੰਮ ਕਰ।
ਇਹ ਛੱਡੋ ਮੈਨੂੰ, ਮੈਂ ਨਹੀਂ ਕੋਈ ਵੀ ਮੰਮੀ ਕੰਮ ਕੁਮ ਕਰਨਾ। ਪੜਾਉਣਾ ਆ ਮੈਨੂੰ ਪੜਾਓ, ਨਹੀਂ ਪੜਾਉਣਾ ਤੇ ਨਾ ਪੜਾਓ।
ਮੈਂ ਤੈਨੂੰ ਪੜਾਉਣਾ ਬਿਲਕੁਲ ਨਹੀਂ, ਮਹੀਨੇ ਦੇ ਅੰਦਰ ਅੰਦਰ ਤੇਰਾ ਵਿਆਹ ਕਰਕੇ ਤੇ ਤੇਰਾ ਫਾਹਾ ਨਵੇੜਨਾ, ਦੇਖੀ ਇਦਾਂ ਇਦਾਂ।
ਹਾਂ।
ਆਹੋ, ਤੂੰ ਕੀ ਕਹਿੰਨੀ ਆ? ਆ ਰੂਬੀ ਦੇਖ ਲੈ ਇਹਦੇ ਚੱਲ। ਹੁਣ ਕਹਿੰਦੀ ਜਾਣਾ ਕਾਲਜ, ਮੇਰਾ ਟੈਸਟ ਆ।
ਆਹੋ।
ਮੰਮੀ, ਤੁਸੀਂ ਜੱਸ ਨੂੰ ਫੋਨ ਕਰੋ ਜਿਹਦੇ ਨਾਲ ਗੱਲਾਂ ਕਰਦੀ ਹੈ, ਉਹਨੂੰ ਫੋਨ ਕਰਕੇ ਪੁੱਛੋ ਵੀ ਹਾਂ ਟੈਸਟ ਹੈਗਾ ਕਿ ਨਹੀਂ ਹੈਗਾ।
ਕੋਈ ਨਹੀਂ, ਰਹਿਣ ਦੇ ਜੱਸ ਜੂਸ ਨੂੰ, ਕੋਈ ਫੋਨ ਫਾਨ ਨਹੀਂ ਕਰਨਾ, ਉਦਾਂ ਹੀ ਬਹਾਨੇ ਲਾਉਂਦੀ ਹੋਣੀ ਆ।
ਉਹ ਮੈਂ ਤੁਹਾਨੂੰ ਕਹਿੰਦੀ ਇੱਕ ਵਾਰੀ ਪੁੱਛ ਲਓ, ਫਿਰ ਇਹਨੇ ਫਾਹਾ ਵੱਢੋ ਜਿਹੜਾ ਵੱਢਣਾ ਵਾ। ਤੁਸੀਂ ਗੱਲ ਕਰੋ ਆਂਟੀ ਨਾਲ ਜਿਹਨਾਂ ਤੁਸੀਂ ਗੱਲ ਕਰਨ ਦੇ ਸੀ ਗੱਲ।
ਨਹੀਂ ਕੀਤੀ ਮੈਂ ਉਹਦੇ ਨਾਲ ਗੱਲ, ਕਰਦੀ ਆ ਕੋਈ ਨਹੀਂ, ਉਹਨੂੰ ਮੈਂ ਫੋਨ ਕਰਕੇ ਪੁੱਛਦੀ ਆ ਵੀ ਗੱਲ ਕਿੱਥੇ ਕੁ ਤੱਕ ਪਹੁੰਚੀ ਆ।
ਹਾਂ ਹਾਂ ਹਾਂ।
ਮੈਂ ਤੇ ਰੂਬੀ ਇਹਦਾ ਫਾਹਾ ਨਿਬੇੜ ਦੇਣਾ ਹੁਣ।
ਹੋਰ ਮੰਮੀ, ਇਹ ਡੈਡੀ ਨੇ ਵੀ ਗੁੱਸੇ ਹੋਣਾ ਤੇ ਤੁਹਾਡੇ ਮੁੰਡੇ ਨੇ ਵੀ ਗੁੱਸੇ ਹੋਣਾ, ਫਿਰ ਡੈਡੀ ਨੇ ਤੁਸੀਂ ਗੱਲ ਕੀਤੀ ਕਿ ਨਹੀਂ ਕੀਤੀ?
ਹੋਰ ਉਹੀ ਆ ਨਾ, ਨਹੀਂ ਮੈਂ ਕਰ ਲਈ ਸੀ ਰਾਤ ਗੱਲ, ਕਹਿੰਦੇ ਵੀ ਜਿੱਦਾਂ ਤੇਰੀ ਮਰਜ਼ੀ।
ਚਲੋ ਠੀਕ ਹੈ ਫੇਰ ਤਾਂ।
ਆਹੋ, ਨਹੀਂ ਮੈਂ ਹੁਣ ਭੈਣ ਜੀ ਨੂੰ ਕਰਦੀ ਆ ਫੋਨ।
ਨਹੀਂ ਨਹੀਂ, ਇਹਨੇ ਰੋ ਰਾ ਕੇ ਸੱਚੀ ਹੋ ਜਾਣਾ ਤੁਹਾਡੇ ਅੱਗੇ ਵੀ ਮੈਂ ਜਾਣਾ, ਮੇਰਾ ਟੈਸਟ ਆ ਤੇ ਮੇਰਾ ਫਲਾਨਾ।
ਹੁਣ ਨਹੀਂ ਹੁੰਦੀ ਸੱਚੀ, ਹੁਣ ਨਹੀਂ ਹੁੰਦੀ ਸੱਚੀ। ਕੋਈ ਨਹੀਂ, ਮੈਂ ਫੋਨ ਤੇ ਕਰ ਲੈਣੀ ਆ ਕਨਫਰਮ ਕੀ ਕਹਿੰਦੀ ਆ ਉਹ ਕੁੜੀ।
ਆਹੋ, ਦੇਖ ਲਿਓ ਜਰਾ ਮਰ ਜਾ। ਆ ਇਹਨੂੰ ਕਹ ਵੀ ਕੰਮ ਕੁਮ ਕਰਿਆ ਕਰਾਇਆ ਕਰ।
ਟੈਸਟ ਟੁਸਟ ਦੇ ਕੇ ਹੁਣ ਇਹਨੇ ਕੀ ਕਰਨੇ ਆ?
ਇਹਨੂੰ ਅੰਦਰ ਮੰਮੀ ਝਾੜੂ ਪੋਚੇ ਲਾਉਣ ਲਾਓ, ਮੈਂ ਨਾਸ਼ਤਾ ਬਣਾ ਲਾਂ ਸਵੇਰ ਦਾ।
ਆਹੋ, ਨਹੀਂ ਇਹਨੇ ਟੈਸਟ ਟੁਸਟ ਦੇ ਕੇ ਹੁਣ ਕੀ ਕਰਨਾ ਉੱਥੇ? ਟੈਸਟ ਥੋੜੀ ਇਹਦੇ ਕੰਮ ਆਣੇ ਆ, ਕੰਮ ਹੀ ਕੰਮ ਆਣਾ ਆ ਅੱਗੇ।
ਆਹੋ, ਹੋਰ ਹੋਰ, ਚਲੋ ਠੀਕ ਹੈ।
ਆਹੋ, ਚੱਲ ਚੰਗਾ, ਤੂੰ ਬਣਾ ਲਾ ਸਬਜ਼ੀ ਤੇ ਫੇਰ ਮੈਂ ਦੇਖਦੀ ਆ ਕੀ ਕਰਦੀ ਇਹ।
ਠੀਕ। ਚੱਲ ਚੰਗਾ ਆ, ਹੁਣ ਮਾਤਾ ਹੋਵੇ ਤੇ ਦੁਆਲੇ। ਇਹਨਾਂ ਦੋਨਾਂ ਮਾਵਾਂ ਧੀਆਂ ਨੇ ਜਿਹੜੀ ਮੇਰੇ ਅੱਗ ਪਾਈ ਸੀ ਨਾ, ਚੱਲ ਹੁਣ ਅੱਜ ਸ਼ਾਂਤੀ ਮਿਲੀ, ਮੇਰੀ ਠੰਡ ਪਈ। ਚੰਗਾ ਚੰਗਾ ਇਹਨਾਂ ਦੇ ਵਿੱਚ ਦੋਨਾਂ 'ਚ ਲੜਾਈ ਪਾਈ ਮੈਂ, ਤੇ ਹੁਣ ਇਹਦਾ ਫਾਹਾ ਵੱਢਿਆ ਜਾਊਗਾ ਤੇ ਜਾਨ ਸੌਖੀ ਹੋ ਜੂ ਮੇਰੀ, ਮੈਂ ਵੀ 4 ਦਿਨ ਸੌਖੇ ਕੱਢ ਲੂੰਗੀ ਹੁਣ। ਚੱਲ ਕੋਈ ਨਹੀਂ, ਮਾਤਾ ਨੂੰ ਤਾਂ ਕਾਬੂ ਕਰ ਲਾਂਗੇ ਬਾਅਦ 'ਚ, ਇਹ ਜਾਣੀ ਚਾਹੀਦੀ ਇੱਥੋਂ। ਮੈਂ ਨਾਸ਼ਤਾ ਬਣਾ ਲਵਾਂ, ਫੇਰ ਦੇਖਦੇ ਆ ਕੀ ਕਰਦੀਆਂ ਦੋਨੇ ਜਣੀਆਂ।
ਇੱਕ ਤੇ ਨਾ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਆ, ਪੇਸ਼ ਹੀ ਪੈ ਗਏ ਮੇਰੇ ਕੱਲ੍ਹ ਦੇ, ਨਹੀਂ ਪੜਨ ਦੇਣਾ ਇਹਨੂੰ, ਨਹੀਂ ਕਾਲਜ ਜਾਣ ਦੇਣਾ। ਦੱਸ ਵੀ ਯਾਰ ਮੇਰੇ ਕਾਲਜ ਨਾਲ ਕਾਹਦਾ ਵੈਰ ਆ, ਹੁਣ ਮੈਂ ਪੜ੍ਹਨਾ ਤੇ ਹੈ ਹੀ ਆ। ਹਾਂ, 3 ਸਾਲ ਖਰਾਬ ਕਰ ਲਾਂ ਹੁਣ ਮੈਂ, ਲਾਸਟ ਸਮੈਸਟਰ ਆ ਮੇਰਾ। ਕਹੀ ਵੀ ਜਾਣ ਮੰਮੀ ਨੂੰ ਵੀ ਪੇਪਰ ਪਾ ਲੈਣ ਦਿਓ ਮੈਨੂੰ, ਪੇਪਰ ਪਾ ਲੈਣ ਦਿਓ, ਕਰ ਲਿਓ ਫਿਰ ਜੋ ਕਰਨਾ ਆ। ਪਤਾ ਨਹੀਂ ਕੀ ਹੋ ਗਿਆ ਆ। ਪਤਾ ਮੈਨੂੰ ਭਾਬੀ ਨੇ ਕੰਨ ਭਰੇ ਆ ਮੰਮੀ ਦੇ। ਹੁਣ ਵੀ ਕਿਹੜਾ ਮੰਮੀ ਨੂੰ ਪਤਾ ਲੱਗਣਾ ਸੀ, ਮੰਮੀ ਤੇ ਪਿੱਛੇ ਹੀ, ਮੈਂ ਨਿਕਲ ਜਾਣਾ ਸੀ ਇੰਨੇ ਚਿਰ ਨੂੰ, ਤੇ ਆ ਭਾਬੀ ਲੁੱਤੀ ਲਾ ਕੇ ਆਈ ਜਾ ਕੇ ਉੱਥੇ। ਇਹ ਨਹੀਂ ਇੱਕ ਤੇ ਟਿਕਦੀ ਹੈਗੀ, ਇਹਨੇ ਮੇਰਾ ਜੀਣਾ ਹਰਾਮ ਕੀਤਾ ਆ। ਕੀ ਕਰਾਂ ਮੈਂ ਹੁਣ? ਪਹਿਲਾਂ ਤਾਂ ਜਾ ਕੇ ਨਾ ਭਾਬੀ ਨੂੰ ਹੀ ਅਕਲ ਦਵਾਂ।